ਸਾਧਾਰਨੀਵਾਜੀ ਸਾਸਰ ਜੀ ਤੁਹਾਡੇ ਉਪਰ ਹੀ ਗੀਆਂ ਕਿੰਦਾ ਦਾ ਲੋਕਾਂ ਨੂੰ ਸੁਝੋ ਦੇਖੋ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਅੱਜ ਬਹੁਤ ਇੱਜ਼ਤ ਮਾਨ ਦਿੱਤਾ ਆ ਔਰ ਦਾਸਰ ਰੈਲੀਆਂ ਕੀਤੀਆਂ ਸੱਤ ਪਿੰਡਾਂ ਚ ਤੇ ਤਿੰਨ ਸ਼ਹਿਰ ਦੇ ਵਿੱਚ ਲਾਸਟ ਰੈਲੀ ਆ ਇੱਥੇ ਕੋਪਾਲਚਾ ਰੋਡ ਤੇ ਕੀਤੀਆਂ ਵਾਟਾ ਕੱਟ ਤੇ ਰੈਲੀਆਂ ਤੇ ਮੈਂ ਧੰਨਵਾਦ ਕਰਦਾ ਸਾਰੇ ਆਪਣੇ ਅੰਸੀ ਸਬਾਨਾਂ ਦਾ ਸਰਪੰਚ ਸਬਾਨਾਂ ਦਾ ਮੈਂਬਰ ਪੰਚਾਇਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਤੀ ਮੈਂਬਰ ਔਰ ਦਰਜਾ ਦਰਜਾ ਹਰ ਉਸ ਵਰਕਰ ਦਾ ਜਿਨੇ ਆਪਣਾ ਯੋਗਦਾਨ ਪਾ ਕੇ ਅੱਜ ਦੀਆਂ ਦਸ ਦੀਆਂ ਦਸ ਰੈਲੀਆਂ ਬਹੁਤ ਵੱਡੇ ਭੰਗ ਦੇ ਨਾਲ ਸਕਸੈਸਫੁਲ ਕੀਤੀਆਂ ਔਰ ਰੰਧਾਵਾ ਸਾਹਿਬ ਦੀ ਕੈਂਪੇਨ ਨੂੰ ਇੱਕ ਬਹੁਤ ਵੱਡਾ ਹਲਾਰਾ ਦਿੱਤਾ ਅੱਜ ਮਰੋਦੀ ਵੀ ਸੋਚਣਗੇ ਕਿ ਇਹ ਬਣਿਆ ਕੀਆ ਗਰਦਾਸਪੁਰ ਹਲਕੇ ਚ ਕਿਉਂਕਿ ਮਿਹਨਤ ਕੀਤੀ ਹੋਵੇ ਤੇ ਖੁਸ਼ੀ ਹੁੰਦੀ ਆ ਜਦੋਂ ਸਾਹਮਣੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਬੈਠੇ ਹੋਣ ਸੋ ਮੈਨੂੰ ਉਮੀਦ ਆ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਅੱਜ ਪਿਆਰ ਦਿਖਾਇਆ ਰੰਦਾਵਾ ਸਾਹਿਬ ਘੱਟੋ-ਘੱਟ 1.5 ਲੱਖ ਦੀ ਲੀਡ ਦੇ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਜਿਹੜੇ ਇੱਥੋਂ ਗਰਦਾਸਪੁਰ ਤੋਂ ਜਾਣਗੇ ਜਿਹੜੇ ਕਿ ਸਾਡੇ ਗਰਦਾਸਪੁਰ ਦੇ ਨਹੀਂ ਉਹਨਾਂ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਜਿਹੜੇ ਕਿ ਪੰਜਾਬ ਦੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਦੇ ਵਿੱਚ ਸਾਡਾ ਸਾਹਿਬ ਜਿਹਦੇ ਵਿਰੋਧੀ ਲੋਕ ਨੇ ਉਹ ਕਹਿ ਰਹੇ ਨੇ ਜੇ ਸੀਨੀਅਰ ਨੇ ਉਹ ਵੀ ਜਿਹੜੀ ਪਾਰਟੀ ਨੂੰ ਛੱਡ ਕੇ ਦੇ ਬੀਜਪੀ ਤੇ ਜਾਏ ਉਹ ਇਕੋ ਦੇ ਜਿਹੜਾ ਮਰਜੀ ਉਧਰ ਜਾਏ ਜਿਹੜਾ ਮਰਜੀ ਕਿਸੇ ਹੋਰ ਪਾਰਟੀ 'ਚ ਜਾਏ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਆ ਨੈਸ਼ਨਲ ਪਾਰਟੀ ਆ ਜਿੱਤੇ ਹਰ ਪਰੰਦਾ ਸਤਕਾਰ ਹੁੰਦਾ ਤੇ ਕਾਂਗਰਸ ਨੇ ਪਿਛਲੇ ਇੰਨੇ ਸਾਲਾਂ ਤੋਂ ਰਾਜ ਕੀਤਾ ਉਸ ਸਮੇਂ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਇਹਨਾਂ ਸਾਰੇ ਪਾਰਟੀਆਂ ਨੂੰ ਤੇ ਇਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਤੰਮਾ ਦੇ ਆਧਾਰ ਤੇ ਵੋਟਾਂ ਮੰਗੋ ਧਰਮ ਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਆਓ ਕਾਂਗਰਸ ਪਾਰਟੀ ਖੰਡੀ ਗੀਟੇ ਨਾਲ ਜਿੱਤਦੀ ਹੁੰਦੀ ਹੈ ਪਹਿਲਾ ਗੁਰਦਾਸਪੁਰ ਦੇ ਕੋ ਬਹੁਤ ਇਹੋ ਜੇ ਕੰਮ ਨੇ ਗੁਰਦਾਸਪੁਰ ਨੂੰ ਮਕੇਰੀਆਂ ਨਾਲ ਰੇਲਵੇ ਨਾਲ ਜੁੜਨਾ ਸਾਡੇ ਵਪਾਰੀ ਭਰਾਵਾਂ ਦੀ ਬੜੀ ਵੱਡੀ ਮੰਗ ਆ ਸੋ ਇਸ ਕਰਕੇ ਹੋਰ ਇਹੋ ਜੇ ਬਾਰਡਰ ਏਰੀਆ ਨਾਲ ਸਾਡੀ ਬੈਟ ਲੱਗਦੀ ਆ بڑے ਲੰਬੇ ਇਸ਼ੂਸ ਨੇ ਡਰੋਨ ਨਾਲ ਨਸ਼ਾ ਹੁੰਦਾ ਆ ਹੋਰ ਇਹੋ ਜੇ ਬਹੁਤ ਇਸ਼ੂਸ ਨੇ ਸਾਡੇ ਇੱਥੇ ਮੈਡੀਕਲ ਕਾਲਜ ਦੀ ਲੋੜ ਆ ਪੀਜੀਆਈ ਸੈਟੇਲਾਈਟ ਸੈਂਟਰ ਦੀ ਲੋੜ ਆ ਸੋ ਇਹੋ ਜੇ ਬਹੁਤ ਇਸ਼ੂ ਨੇ ਜਿਹੜੇ ਕਿ ਮੈਨੂੰ ਦੱਸਣ ਦੀ ਸਾਨੂੰ ਲੋੜ ਕਹ ਚੁੱਕਿਆ ਕਿ ਉਹਨਾਂ ਆਤਮਾ ਦੇ ਉੱਤੇ ਮੈਂ ਪਾਰਲੀਮੈਂਟ ਦੇ ਵਿੱਚ ਬਾਤ ਜਿੰਦਾਬਾਦ ਇੰਡੀਆ ਨੈਸ਼ਨਲ ਕਾਰ ਜ਼ਿੰਦਾਬਾਦ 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 ਸਾਡਾ ਕਾਰਕਵਾਜ ਸਾਸਰ ਜੀ ਤੁਹਾਡੇ ਉਪਰੇ ਗਿਆ ਕਿ ਕਿੰਨਾ ਦਾ ਲੋਕਾਂ ਨੂੰ ਸੁਝੋਗ ਮਿਲਿਆ ਦੇਖੋ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਅੱਜ ਬਹੁਤ ਇੱਜ਼ਤ ਮਾਨ ਦਿੱਤਾ ਆ ਔਰ ਦਾਸਰ ਰੈਲੀਆਂ ਕੀਤੀਆਂ ਸੱਤ ਪਿੰਡਾਂ ਚ ਤੇ ਤਿੰਨ ਸ਼ਹਿਰ ਦੇ ਵਿੱਚ ਲਾਸਟ ਰੈਲੀ ਆ ਇੱਥੇ ਕੋਪਾਲਚਾ ਰੋਡ ਤੇ ਕੀਤੀਆਂ ਵਾਟ ਕੱਟ ਤੇ ਰੈਲੀਆਂ ਤੇ ਮੈਂ ਧੰਨਵਾਦ ਕਰਦਾ ਸਾਰੇ ਆਪਣੇ ਅੰਸ਼ੀ ਸਬਾਨਾਂ ਦਾ ਸਰਪੰਚ ਸਬਾਨਾਂ ਦਾ ਮੈਂਬਰ ਪੰਚਾਇਤ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਤੀ ਮੈਂਬਰ ਔਰ ਦਰਜਾ ਬਦਰਜਾ ਹਰ ਉਸ ਵਰਕਰ ਦਾ ਜਿਨੇ ਆਪਣਾ ਯੋਗਦਾਨ ਪਾ ਕੇ ਅੱਜ ਦੀਆਂ 10 ਦੀਆਂ 10 ਰੈਲੀਆਂ ਬਹੁਤ ਵੱਡੇ ਪੰਗ ਦੇ ਨਾਲ ਸਕਸੈਸਫੁਲ ਕੀਤੀਆਂ ਔਰ ਰੰਧਾਵਾ ਸਾਹਿਬ ਦੀ ਕੈਂਪੇਨ ਨੂੰ ਇੱਕ ਬਹੁਤ ਵੱਡਾ ਹਲਾਰਾ ਦਿੱਤਾ ਅੱਜ ਬੁਰੋਦੀ ਵੀ ਸੋਚਣਗੇ ਕਿ ਇਹ ਬਣਿਆ ਕੀਆ ਬਰਦਾਸਪੁਰ ਹਲਕੇ ਚ ਕਿਉਂਕਿ ਮਿਹਨਤ ਕੀਤੀ ਹੋਵੇ ਤੇ ਖੁਸ਼ੀ ਹੁੰਦੀ ਹੈ ਜਦੋਂ ਸਾਹਮਣੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਬੈਠੇ ਹੋਣ ਸੋ ਮੈਨੂੰ ਉਮੀਦ ਆ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਅੱਜ ਪਿਆਰ ਦਿਖਾਇਆ ਰੰਦਾਵਾ ਸਾਹਿਬ ਘਟੋ-ਘਟ ਡੇਢ ਲੱਖ ਦੀ ਲੀਡ ਦੇ ਨਾਲ ਜਿੱਤ ਕੇ ਮੈਂਬਰ ਪਾਰਲੀਮੈਂਟ ਜਿਹੜੇ ਇਥੋਂ ਗਰਦਾਸਪੁਰ ਤੋਂ ਜਾਣਗੇ ਜਿਹੜੀ ਕਿ ਸਾਡੇ ਗਰਦਾਸਪੁਰ ਦੇ ਨਹੀਂ ਉਹਨਾਂ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ ਜਿਹੜੇ ਕਿ ਪੰਜਾਬ ਦੀ ਆਵਾਜ਼ بلند ਕਰਨਗੇ ਪਾਰਲੀਮੈਂਟ ਦੇ ਵਿੱਚ ਭਾਵੇਂ ਸਾਹਿਬ ਜੀ ਦੇ ਵਿਰੋਧੀ ਲੋਕ ਨੇ ਉਹ ਕਹਿ ਨਹੀਂ ਲਿਏ ਜੇ ਸੀਨੀਅਰ ਨੇ ਹੋਰ ਵੀ ਜਿਹੜੀ ਪਾਰਟੀ ਦੀ ਸ਼ਰਤੇ ਦੇ ਬੀਜਪੀ ਤੇ ਜਾ ਰਹੇ ਹੋ ਤੱਕ ਦੇਖੋ ਜੇ ਜਿਹੜਾ ਮਰਜ਼ੀ ਉਧਰ ਜਾਏ ਜਿਹੜਾ ਮਰਜ਼ੀ ਕਿਸੇ ਹੋਰ ਪਾਰਟੀ 'ਚ ਜਾਏ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਐ ਨੈਸ਼ਨਲ ਪਾਰਟੀ ਅੱਜ ਤੇ ਹਰ ਪਰਮਦਾ ਸਤਕਾਰ ਹੁੰਦਾ ਤੇ ਕਾਂਗਰਸ ਨੇ ਪਿਛਲੇ ਐਨੇ ਸਾਲਾਂ ਤੋਂ ਰਾਜ ਕੀਤਾ ਉਸ ਸਮੇਂ ਤੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਇਹਨਾਂ ਸਾਰੇ ਪਾਰਟੀਆਂ ਨੂੰ ਤੇ ਇਹਨਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਤੰਮਾ ਦੇ ਆਧਾਰ ਤੇ ਵੋਟਾਂ ਮੰਗੋ ਧਰਮ ਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਆਓ ਕਾਂਗਰਸ ਪਾਰਟੀ ਖੰਦੀ ਲੀਡਰਾਂ ਜਿੱਤਦੀ ਹੁੰਦੀ ਹੈ ਪਹਿਲਾਂ ਗੁਰਦਾਸਪੁਰ ਦੇ ਕੋ ਬਹੁਤ ਇਹੋ ਜੇ ਕੰਮ ਨੇ ਗੁਰਦਾਸਪੁਰ ਨੂੰ ਮਕੇਰੀਆਂ ਨਾਲ ਰੇਲਵੇ ਨਾਲ ਜੁੜਨਾ ਸਾਡੇ ਵਪਾਰੀ ਭਰਾਵਾਂ ਦੀ ਬੜੀ ਵੱਡੀ ਮੰਗ ਆ ਸੋ ਇਸ ਕਰਕੇ ਹੋਰ ਐ ਉਹ ਜੋ ਬਾਰਡਰ ਏਰੀਆ ਨਾਲ ਸਾਡੀ ਬੈਲਟ ਲੱਗਦੀ ਆ بڑے ਲੰਬੇ ਇਸ਼ੂਜ਼ ਨੇ ਡਰੋਨ ਨਾਲ ਨ ਹੋਰ ਇਹੋ ਜੇ ਬਹੁਤ ਇਸ਼ੂਸ ਨੇ ਸਾਡੇ ਇੱਥੇ ਮੈਡੀਕਲ ਕਾਲਜ ਦੀ ਲੋੜ ਆ ਪੀਜੀਆਈ ਸੈਟੇਲਾਈਟ ਸੈਂਟਰ ਦੀ ਲੋੜ ਆ ਸੋ ਇਹੋ ਜੇ ਬਹੁਤ ਇਸ਼ੂ ਨੇ ਜਿਹੜੇ ਕਿ ਮੈਨੂੰ ਦੱਸਣ ਦੀ ਸਾਨੂੰ ਲੋੜ ਨਹੀਂ ਆ ਰੰਦਾਵਾ ਸਾਹਿਬ ਆਲਰੇਡੀ ਕਹਿ ਚੁੱਕਿਆ ਕਿ ਉਹਨਾਂ ਆਤਮਾ ਦੇ ਉੱਤੇ ਮੈਂ ਪਾਰਲੀਮੈਂਟ ਦੇ ਵਿੱਚ ਵਾਟ